ਇਹ ਹੁਣ ਥੋੜ੍ਹਾ ਰਿਸਪੌਂਸ ਹੋਰ ਮਤਲਬ ਸੰਗਤ ਦਾ ਚਾਹੀਦਾ, ਲੋੜ ਆ ਸਾਨੂੰ ਇਸ ਟਾਈਮ ਸੰਗਤ ਦੇ ਸਹਿਯੋਗ ਦੀ। ਸਾਡੀ ਅੰਡਰਸਟੈਂਡਿੰਗ ਆ ਕਿ ਅਸੀਂ ਦੋਨੋਂ ਜਾਣੇ ਬਸ ਇੱਕ ਦੂਜੇ ਦੇ ਨਾਲ ਰਲ ਕੇ ਕੰਮ ਕਰਦੇ ਹਾਂ। ਇਹਨਾਂ ਨੂੰ ਹੈਲਪ ਦੀ ਲੋੜ ਹੁੰਦੀ ਆ, ਇਹ ਕਰਦੇ ਆ, ਮੈਨੂੰ ਲੋੜ ਹੁੰਦੀ ਆ, ਮੈਂ ਇੱਦਾਂ ਦੋਨੋਂ ਜਾਣੇ ਬਸ ਰਲ ਕੇ ਕਰੀ ਜਾਂਦੇ ਹਾਂ। ਸਾਡੇ ਕੋਲ ਚਾਂਪਾਂ, ਤਿੰਨ ਚਾਰ ਤਰ੍ਹਾਂ ਦੀ ਚਾਂਪ ਮਿਲ ਜਾਂਦੀ ਆ ਤੇ ਬਰਗਰ, ਸਪਰਿੰਗ ਰੋਲ, ਮੋਮੋਸ, ਫਿਰ ਡਰੈਗਨ ਰੋਲ ਵਗੈਰਾ ਹੁੰਦੇ ਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਮਸਜਬ ਸਿੰਘ ਕੰਵਲ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਵਿੱਚ, ਜਿੱਥੇ ਕਿ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਕੋਲ ਤੁਹਾਨੂੰ ਇੱਕ ਇਹੋ ਜਿਹੀ ਕਾਰਟ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਦੋਵੇਂ ਇੱਕ ਗੁਰਸਿੱਖ ਜੋੜਾ ਜਿਹੜਾ ਨੇ ਕਿ ਇੱਥੇ ਕੰਮ ਕਰਦੇ ਨੇ, ਰਲ ਮਿਲ ਕੇ ਕੰਮ ਕਰਦੇ ਨੇ। ਤੁਹਾਨੂੰ ਮੈਂ ਪਹਿਲਾਂ ਤਸਵੀਰਾਂ ਦੇ ਵਿੱਚ ਦਿਖਾ ਦਿੰਦਾ ਵਾਂ ਕਿ ਜਿਹੜੇ ਦੋਵੇਂ ਨੇ ਆਪਣਾ ਜਿਹੜਾ ਕਿਰਤ ਕਰਦੇ ਨੇ, ਕੰਮ ਕਰ ਰਹੇ ਨੇ। ਦੇਖਿਆ ਜਾਵੇ ਤਾਂ ਇਹ ਜਿਹੜੀ ਇਹ ਰੇਹੜੀ ਹੈ, ਇਸ ਦੇ ਉੱਤੇ ਤੁਹਾਨੂੰ ਬਹੁਤ ਕੁਝ ਖਾਣ ਪੀਣ ਨੂੰ ਮਿਲ ਜਾਏਗਾ। ਇਹਨਾਂ ਨਾਲ ਵੀ ਗੱਲਬਾਤ ਕਰਾਂਗੇ, ਜਾਣਾਂਗੇ ਕਿੰਨਾ ਸਮਾਂ ਹੋ ਗਿਆ ਕੰਮ ਨੂੰ। ਪਰ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਧੀਆ ਇੱਕ ਮਿਸਾਲ ਜਿਹੜਾ ਇੱਕ ਪੈਦਾ ਕਰ ਰਹੇ ਨੇ, ਕਿਉਂਕਿ ਦੇਖਿਆ ਲੋਕੀ ਜਿਹੜੇ ਨੇ ਅੱਜ ਕੱਲ੍ਹ ਜਿਹੜੇ ਨੇ ਕਿ ਇਕੱਠੇ ਜਿਹੜੇ ਦੋ ਜਿਹੜੇ ਕਪਲ ਦੇਖਦੇ ਨੇ, ਉਹਨਾਂ ਨੂੰ ਬਹੁਤ ਵਧੀਆ ਲੱਗਦਾ। ਤੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹਨਾਂ ਵੀ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦੇ ਨੂੰ ਤੇ ਕੀ ਕੁਛ ਕਰਦੇ ਹੋ ਕਿ?
ਸਾਨੂੰ ਇੱਥੇ ਫਾਸਟ ਫੂਡ ਦਾ ਕੰਮ ਕਰਦਿਆਂ ਨੂੰ ਸਾਨੂੰ ਤਾਂ ਇੱਥੇ ਹੋ ਗਏ 5 ਕੁ ਮਹੀਨੇ ਹੋ ਚੱਲੇ ਆ। ਹਾਂਜੀ। ਤੇ ਪਹਿਲਾਂ ਸਾਡੀ ਮਕਬੂਲਪੁਰੇ ਸੀ ਸ਼ੋਪ, ਉੱਥੇ ਅਸੀਂ 1.5-2 ਸਾਲ ਮਤਲਬ ਉੱਥੇ ਕੰਮ ਕਰਿਆ ਤੇ ਉੱਥੇ ਇੰਨਾ ਰਿਸਪੌਂਸ ਨਹੀਂ, ਉਹ ਮਹੱਲਾ ਮਤਲਬ ਠੀਕ ਜਿਹਾ ਨਹੀਂ। ਉੱਥੇ ਸਾਡੇ ਕੋਲ ਸ਼ੋਪ ਸੀ ਤੇ ਉਹ ਫਿਰ ਤਾਂ ਕਰਕੇ ਫਿਰ ਅਸੀਂ ਜਿੱਦਾਂ 10,000 ਰੁਪਈਆ ਮਹੀਨੇ ਦਾ ਕਿਰਾਇਆ ਸੀ, ਉਹ ਹਰ ਮਹੀਨੇ ਅਫੋਰਡ ਨਹੀਂ ਸੀ ਕਰ ਸਕਦੇ। ਅੱਛਾ। ਤੇ ਫਿਰ ਇਸ ਕਰਕੇ ਸਾਨੂੰ ਮਤਲਬ ਸਾਲ ਡੇਢ ਸਾਲ ਮਤਲਬ ਕੋਲੋਂ ਹੀ ਜਿਹੜੀ ਸਾਡੀ ਕੋਈ ਜੋੜਿਆ ਪੈਸਾ ਧੇਲਾ, ਉਹਦੇ ਵਿੱਚੋਂ ਹੀ ਮਤਲਬ ਕਿਰਾਇਆ ਅਸੀਂ ਦਿੰਦੇ ਰਹੇ। ਤੇ ਬਾਅਦ ਵਿੱਚ ਫਿਰ ਸਾਨੂੰ ਕਾਰਟ ਲਾਉਣੀ ਪੈ ਗਈ ਇਸ ਕਰਕੇ, ਕਿਉਂਕਿ ਕਿਰਾਇਆ ਅਗਾਂਹ ਨਿਕਲਦਾ ਨਹੀਂ, ਉਹ ਏਰੀਆ ਨਹੀਂ ਮਤਲਬ ਇੰਨਾ। ਮੁੜ ਕੇ ਫਿਰ ਅਸੀਂ ਉਹਨੂੰ ਕਿਰਾਇਆ ਦੇ ਨਿਕਲਦਾ ਨਹੀਂ ਮੰਥਲੀ। ਫਿਰ ਅਸੀਂ ਦੋਨਾਂ ਜੀਆਂ ਨੇ ਸਲਾਹ ਕੀਤੀ, ਅਸੀਂ ਆਖਿਆ ਵੀ ਆਪਣਾ ਚਲੋ ਉਹ ਕਾਰਟ ਤੋਂ ਸ਼ੁਰੂ ਕਰ ਲੈਂਦੇ ਹਾਂ ਮਤਲਬ ਕੰਮ। ਤੇ ਪਹਿਲਾਂ ਅਸੀਂ ਪ੍ਰਾਈਵੇਟ ਜੋਬ ਕਰਦੇ ਰਹੇ, ਮੈਂ ਗਨਮੈਨ ਵੀ ਕਰਦਾ ਰਿਹਾ ਤੇ ਨਾਲ ਮੈਂ ਡਰਾਈਵਰੀ ਕਰਦਾ ਰਿਹਾ। ਤੇ ਤਕਰੀਬਨ ਦਾ 8-9 ਸਾਲ ਹੀ ਜੋਬ ਕੀਤੀ, ਪਰ ਉਹਦੇ ਵਿੱਚ ਕੋਈ ਬਚਿਆ ਬੁਚਿਆ ਕੁਛ ਨਹੀਂ ਉਹਦੇ ਵਿੱਚ। ਤੇ ਫਿਰ ਆਪਣਾ ਹੀ ਥੱਕ ਹਾਰ ਕੇ ਫਿਰ ਇਹੋ ਸੋਚਿਆ ਵੀ ਅਸੀਂ ਤਾਂ ਚਲੋ ਆਪਣਾ ਹੀ ਕਰ ਲੈਂਦੇ ਹਾਂ। ਫਿਰ ਇਹ ਸਾਡਾ 30-31 ਕਿਲੋਮੀਟਰ ਆ ਪਿੰਡ ਪੈ ਜਾਂਦਾ, ਜਿੱਥੋਂ ਅਸੀਂ ਡੇਲੀ ਅਪ ਡਾਊਨ ਕਰਦੇ ਹਾਂ ਇੱਥੇ। ਹਾਂਜੀ।
ਤੇ ਭਾਈ, ਤੇ ਤੁਸੀਂ ਗੁਰਸਿੱਖ ਇਸ ਕਦੋਂ ਦੇ ਹੋ ਗਏ ਹੋ?
ਹਾਂ,
ਕਦੋਂ ਦਾ ਅੰਮ੍ਰਿਤ ਛਕਿਆ ਹੈ, ਕਿੰਨਾ ਸਮਾਂ ਹੋ ਗਿਆ?
ਮੈਨੂੰ ਅੰਮ੍ਰਿਤ ਛਕੇ ਨੂੰ 5-6 ਸਾਲ ਹੋ ਗਏ। ਉੱਦਾਂ ਪਹਿਲਾਂ ਤਾਂ ਮੈਂ ਕਲੀਨ ਸ਼ੇਵ ਹਾਂ, ਪਰ ਗੁਰੂ ਮਹਾਰਾਜ ਦੀ ਕਿਰਪਾ ਮਤਲਬ ਮੈਂ ਚਲੋ ਅੰਮ੍ਰਿਤ ਛਕਿਆ ਹੋਇਆ। ਹਾਂਜੀ। ਤੇ ਬਹੁਤ ਵਧੀਆ ਲੱਗਦਾ, ਮਤਲਬ ਗੁਰੂ ਸੰਗਤ ਦਾ ਥੋੜ੍ਹਾ ਸਹਿਯੋਗ ਹੋਰ ਚਾਹੀਦਾ ਸਾਨੂੰ, ਹੈ ਨਾ।
ਤੇ ਕਿਸ ਤਰ੍ਹਾਂ ਦਾ ਲੱਗਦਾ ਹੈ?
ਤੇ ਪਹਿਲਾਂ ਚਲੋ ਠੀਕ ਹੀ ਆ, ਹੁਣ ਥੋੜ੍ਹਾ ਰਿਸਪੌਂਸ ਹੋਰ ਮਤਲਬ ਸੰਗਤ ਦਾ ਚਾਹੀਦਾ, ਲੋੜ ਆ ਸਾਨੂੰ ਇਸ ਟਾਈਮ ਸੰਗਤ ਦੇ ਸਹਿਯੋਗ ਦੀ।
ਤੇ ਭਾਜੀ, ਕਿੰਨਾ ਕੁ ਮੁਸ਼ਕਿਲ ਹੁੰਦਾ ਵਾ ਪਰਿਵਾਰ ਨੂੰ ਪਾਲਣਾ ਕੰਮ ਦੇ ਵਿੱਚ?
ਸਾਡੇ
ਤੁਸੀਂ ਜਿਸ ਤਰ੍ਹਾਂ ਕਹਿ ਰਹੇ ਹੋ ਰਿਸਪੌਂਸ, ਕਿੰਨਾ ਕੁ ਮੁਸ਼ਕਿਲ ਹੁੰਦਾ ਤੁਹਾਡੇ ਲਈ?
ਬਹੁਤ ਔਖਾ ਹੁੰਦਾ, ਜਿਸ ਤਰ੍ਹਾਂ ਸਵੇਰੇ ਰਾਤ ਨੂੰ ਅਸੀਂ ਜਾਂਦੇ ਹਾਂ, ਸਾਡੇ ਬੱਚੇ ਸੁੱਤੇ ਹੁੰਦੇ ਆ, ਸੁਬਾਹ ਆਈਦਾ ਸਕੂਲ ਗਏ ਹੁੰਦੇ ਆ।
ਜੀ ਜੀ
ਤੇ ਅਸੀਂ ਹਿਸਾਬ ਲਾ ਲਓ ਵੀ ਰਾਤ ਕਿਸੇ ਵੇਲੇ ਸਾਨੂੰ 2-3 ਵੱਜ ਜਾਂਦੇ ਆ। ਸ਼ਨੀਵਾਰ ਰਾਤ ਸਾਨੂੰ 2-3 ਵਜੇ, ਐਤਵਾਰ ਵੀ ਇੰਨਾ ਹੀ ਟਾਈਮ ਹੋ ਜਾਂਦਾ।
ਜੀ।
ਉੱਦਾਂ ਡੇਲੀ ਰਾਤ 12-1 ਵੱਜ ਜਾਂਦੇ ਆ। ਹਾਂਜੀ ਹਾਂਜੀ।
ਤੇ ਭਾਈ, ਇੱਕ ਮੇਲ ਦੇਖ ਰਿਹਾ ਵਾ ਕਿ ਤੁਹਾਡੇ ਵਾਈਫ ਵੀ ਤੁਹਾਡੇ ਨਾਲ ਨੇ, ਤੇ ਕਿੱਦਾਂ ਦਾ ਲੱਗਦਾ ਹੈ ਕਿ ਨਾਲ ਤੁਹਾਡੇ ਧਰਮ ਪਤਨੀ ਤੁਹਾਡੇ ਨਾਲ ਕੰਮ ਕਰ ਰਹੇ ਹੋ, ਕਿਸ ਤਰ੍ਹਾਂ ਦਾ ਵਧੀਆ ਲੱਗਦਾ ਕਿ ਪਰ ਰਲ ਮਿਲ ਕੇ ਕੰਮ ਕਰ ਰਹੇ ਹੋ?
ਬਿਲਕੁਲ, ਅਸੀਂ ਸਾਡੀ ਅੰਡਰਸਟੈਂਡਿੰਗ ਆ ਕਿ ਅਸੀਂ ਦੋਨੋਂ ਜਾਣੇ ਬਸ ਇੱਕ ਦੂਜੇ ਦੇ ਨਾਲ ਰਲ ਕੇ ਕੰਮ ਕਰਦੇ ਆ। ਇਹਨਾਂ ਨੂੰ ਹੈਲਪ ਦੀ ਲੋੜ ਹੁੰਦੀ ਆ, ਇਹ ਕਰਦੇ ਆ, ਮੈਨੂੰ ਲੋੜ ਹੁੰਦੀ ਆ, ਮੈਂ ਇੱਦਾਂ ਦੋਨੋਂ ਜਾਣੇ ਬਸ ਰਲ ਕੇ ਕਰੀ ਜਾਂਦੇ ਆ ਜੀ। ਹਾਂਜੀ।
ਤੇ ਭਾਈ, ਕਿੰਨਾ ਕੁ ਹੁੰਦਾ ਕਿ ਅੰਡਰਸਟੈਂਡਿੰਗ ਵਧੀਆ ਹੋਵੇ ਤੇ ਵਧੀਆ ਜ਼ਿੰਦਗੀ ਨਿਕਲ ਜਾਂਦੀ ਹੈ?
ਬਹੁਤ ਹਾਂਜੀ, ਇਹ ਤਾਂ ਤੁਹਾਡੀ ਚਾਹੀਦੀ ਅੰਡਰਸਟੈਂਡਿੰਗ ਹੋਵੇ ਤੇ ਫੇਰ ਹੀ ਮਤਲਬ ਗੱਲ, ਅਦਰਵਾਈਜ਼ ਨਹੀਂ ਮਤਲਬ, ਹਨਾ। ਅੱਜ ਕੱਲ੍ਹ ਸਹਿਯੋਗ ਤੇ ਪੂਰਾ ਹੈ ਇਹਨਾਂ ਦਾ, ਤਾਂ ਬਹੁਤ ਜ਼ਿਆਦਾ ਸਹਿਯੋਗ ਆ।
ਅੱਛਾ
ਅਸੀਂ ਵੀ ਐਡੇ ਦੂਰੋਂ ਆਈਦਾ, ਇਸੇ ਕਰਕੇ ਚਲੋ ਕਮਾਉਣ ਹੀ ਆਈਦਾ ਮਹਾਰਾਜ।
ਜੀ।
ਜਿੱਦਣ ਕਿਤੇ ਨਾ ਲੱਗੇ ਉਦਣ ਸਾਡਾ ਥੋੜ੍ਹਾ ਦਿਲ ਟੁੱਟਦਾ ਵੀ ਅੱਜ ਸਮਾਨ ਨਹੀਂ ਲੱਗਾ।
ਹਾਂਜੀ।
ਹਾਂਜੀ।
ਤੇ ਵੈਸੇ ਕਿੰਨਾ ਕੁ ਸਮਾਂ ਹੋ ਗਿਆ ਵਿਆਹ ਨੂੰ, ਕਿੰਨਾ ਕੁ ਸਮਾਂ ਹੋ ਗਿਆ?
ਸਾਡੇ ਵਿਆਹ ਨੂੰ ਤਕਰੀਬਨ 8, 9, 10 ਸਾਲ ਹੋ ਚਲੇ।
ਅੱਛਾ, ਕਿਸ ਤਰ੍ਹਾਂ ਦਾ ਲੰਘ ਰਿਹਾ?
ਹਾਂਜੀ। ਬਹੁਤ ਵਧੀਆ ਲੰਘਦਾ ਜੀ। ਹਾਂਜੀ ਹਾਂ,
ਕਿੱਦਾਂ, ਮਤਲਬ ਕਿ ਕਹਿੰਦੇ ਨੇ ਕਿ ਜਦੋਂ ਪਤਨੀ ਦਾ ਸਾਥ ਨਾਲ ਹੋਵੇ ਤੇ ਬੰਦਾ ਦੁਨੀਆ ਦੀ ਹਰ ਇੱਕ ਤਕਲੀਫਾਂ ਪਾਰ ਕਰ ਜਾਂਦਾ।
ਬਿਲਕੁਲ, ਇਹ ਤਾਂ ਗੱਲ ਤੁਹਾਡੀ ਠੀਕ ਹੈ। ਹਾਂਜੀ, ਇਹਨਾਂ ਨੂੰ ਅਜੀ ਮਤਲਬ ਭੇਜਣਾ ਵਾ, ਮੈਂ ਇਹਨਾਂ ਪਹਿਲਾਂ ਜਾਣਾ ਸੀ ਬਾਹਰ ਬੂਰ, ਅਜੇ ਥੋੜ੍ਹਾ ਡਿਲੇ ਜਿਹਾ ਹੋ ਗਿਆ।
ਅੱਛਾ
ਹੁਣ ਦੇ ਆ ਮਿਹਨਤ ਕਰਨਾ, ਫਿਰ ਵੇਖੋ ਮਹਾਰਾਜ ਨੇ ਜੇ ਕਰੀ ਕਿਰਪਾ ਤਾਂ ਫਿਰ ਕਰਾਂਗੇ, ਲਾਵਾਂਗੇ ਜ਼ਰੂਰ, ਕੋਈ ਗੱਲ ਨਹੀਂ, ਆਪਣੇ ਵੱਲੋਂ ਪੂਰਾ।
ਅੱਛਾ। ਤੇ ਹੋਰ ਕੌਣ ਕੌਣ ਹੈ ਪਰਿਵਾਰ ਦੇ ਵਿੱਚ?
ਪਰਿਵਾਰ ਦੇ ਵਿੱਚ ਮਦਰ ਆ ਮੇਰੇ ਤੇ ਦੋ ਬੱਚੇ ਆ, ਫਾਦਰ ਸਾਹਿਬ ਦੀ ਡੈਥ ਹੋ ਗਈ।
ਜੀ।
ਹਾਂਜੀ।
ਬੱਚੇ ਕਿੱਥੇ?
ਬੱਚੇ ਇੱਕ ਮੇਰਾ 8-9 ਸਾਲ ਦਾ, 8 ਸਾਲ ਦਾ ਵਾ, ਦੂਜਾ 6-7 ਸਾਲ ਦਾ ਦੂਜਾ ਬੇਟਾ, ਪੜ੍ਹਦੇ ਆ ਸਕੂਲ। ਹਾਂਜੀ।
ਤੇ ਇਹ ਹੁਣ ਇਹ ਗੱਲ ਕਰ ਲਈ ਕੰਮ ਦੀ, ਮੈਂ ਵੇਖ ਰਿਹਾ ਗੁਰੂ ਤੁਸੀਂ ਦੋਵੇਂ ਗੁਰਸਿੱਖ ਹੋ, ਬੜਾ ਵਧੀਆ ਇੱਕ ਲੋਕਾਂ ਦਾ ਵੀ ਵਿਸ਼ਵਾਸ ਹੁੰਦਾ, ਜਿੱਥੇ ਕਹਿੰਦੇ ਕਿ ਸਿੱਖ ਹੋਣ ਉੱਥੇ ਇੱਕ ਵਿਸ਼ਵਾਸ ਬਣ ਜਾਂਦਾ ਤੇ ਸੰਗਤ ਆਉਂਦੀ ਆ। ਤੇ ਮਤਲਬ ਕਿ ਕਿੰਨਾ ਕੁ ਕੀ ਕੀ ਇੱਥੇ ਬਣਾ ਲੈਂਦੇ ਹੋ, ਕੀ ਕੀ ਚੀਜ਼ਾਂ ਹੈਗੀਆਂ ਤੁਹਾਡੇ?
ਸਾਡੇ ਕੋਲ ਚਾਂਪਾਂ 3-4 ਤਰ੍ਹਾਂ ਦੀ ਚਾਂਪ ਮਿਲ ਜਾਂਦੀ ਆ ਤੇ ਬਰਗਰ, ਸਪਰਿੰਗ ਰੋਲ, ਮੋਮੋਸ, ਫਿਰ ਡਰੈਗਨ ਰੋਲ ਵਗੈਰਾ ਹੁੰਦੇ ਆ।